ਜੈਂਡਰ ਚੇਂਜ ਕਰਵਾਉਣ ਨੂੰ ਲੈ ਕੇ, ਮੇਲ ਤੋਂ ਫੀਮੇਲ ਜੈਂਡਰ ਦੇ ਵਿੱਚ ਚੇਂਜ ਕਰਵਾਉਣ ਨੂੰ ਲੈ ਕੇ ਜਾਂ ਫਿਰ ਉਸ ਤੋਂ ਬਾਅਦ ਜਿਹੜਾ ਹੇਅਰ ਰਿਮੂਵ ਕਰਵਾਉਣ ਨੂੰ ਲੈ ਕੇ ਮਨੀਟੋਬਾ ਸਰਕਾਰ ਦੇ ਵੱਲੋਂ ਬਹੁਤ ਵੱਡੀ ਇੱਕ ਪਲਾਨਿੰਗ ਬਣਾਈ ਜਾ ਰਹੀ ਹੈ। ਸਰਕਾਰ ਦੇ ਵੱਲੋਂ ਇੱਕ ਐਲਾਨ ਕੀਤਾ ਜਾ ਰਿਹਾ, ਜਿਸ ਦੇ ਵਿੱਚ ਕਿ ਇਸ ਸਮੇਂ ਮਨੀਟੋਬਾ ਸਰਕਾਰ ਦੇ ਵੱਲੋਂ ਜਿਹੜਾ ਜੈਂਡਰ ਸੰਬੰਧੀ ਮੈਡੀਕਲ ਇਲਾਜ ਕਰਵਾ ਰਹੇ ਲੋਕਾਂ ਦੇ ਲਈ ਜਿਹੜਾ ਉਹਨਾਂ ਦੇ ਟੈਕਸ ਦੇ ਪੈਸਿਆਂ ਦੇ ਵਿੱਚੋਂ ਹੇਅਰ ਰਿਮੂਵਲ ਦੇ ਵੱਲ ਇੱਕ ਨਵੀਂ ਸੇਵਾ ਜਿਹੜੀ ਸ਼ੁਰੂ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਤੇ ਇਸ ਸਰਜਰੀ ਦੇ ਵਿੱਚ ਤਿਆਰੀ ਦੇ ਵਜੋਂ ਜਿਨ੍ਹਾਂ ਲੋਕਾਂ ਦੇ ਜਿਹੜੇ ਜਿਨਸੀ ਅੰਗਾਂ ਦੇ ਵਿੱਚ ਜੈਨੀਟਲਸ, ਜਿਸ ਦੇ ਵਿੱਚ ਕਿ ਖਾਸ ਤੌਰ ਤੇ ਛਾਤੀ, ਪਿੱਠ, ਹੱਥਾਂ ਦੇ ਉੱਪਰ, ਚਿਹਰੇ ਦੇ ਉੱਪਰ ਜਾਂ ਫਿਰ ਕੁਝ ਨਿੱਜੀ ਹਿੱਸਿਆਂ ਤੋਂ ਜਿਹੜੇ ਵਾਲ ਨੇ, ਉਹ ਲੇਜ਼ਰ ਜਾਂ ਫਿਰ ਇਲੈਕਟ੍ਰੋਸਿਸ ਦੇ ਰਾਹੀਂ ਜਿਹੜੇ ਹਮੇਸ਼ਾ ਦੇ ਲਈ ਉਤਾਰ ਦਿੱਤੇ ਜਾਣਗੇ। ਜੀ ਹਾਂ, ਬਿਲਕੁਲ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮਨੀਟੋਬਾ ਸਰਕਾਰ ਦੇ ਵੱਲੋਂ ਉਹਨਾਂ ਲੋਕਾਂ ਦੇ ਲਈ ਇੱਕ ਵੱਡਾ ਐਲਾਨ ਕੀਤਾ ਗਿਆ, ਨਵੀਂ ਪਲਾਨਿੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਜੈਂਡਰ ਚੇਂਜ ਕਰਾਉਂਦੇ ਨੇ, ਆਪਣਾ ਮੇਲ ਦੇ ਵਿੱਚੋਂ ਫੀਮੇਲ ਜੈਂਡਰ ਦੇ ਵਿੱਚ ਜਾਂਦੇ ਨੇ ਆਪਣਾ, ਉਹ ਜਿਹੜੇ ਉਹਨਾਂ ਦੇ ਜਿਹੜੇ ਕੁਝ ਅੰਗਾਂ ਦੇ ਉੱਪਰ ਜਿਸ ਦੇ ਉੱਪਰ ਵਾਲ ਹੁੰਦੇ ਨੇ, ਖਾਸ ਤੌਰ ਤੇ ਜਿਨ੍ਹਾਂ ਦੇ ਵਿੱਚ ਛਾਤੀ, ਪਿੱਠ, ਹੱਥਾਂ ਦੇ ਉੱਪਰ, ਚਿਹਰੇ ਦੇ ਉੱਪਰ ਜਾਂ ਫਿਰ ਕੁਝ ਨਿੱਜੀ ਹਿੱਸਿਆਂ ਦੇ ਉੱਪਰ ਜਿਹੜੇ ਹੇਅਰ ਹੁੰਦੇ ਨੇ, ਉਹਨਾਂ ਅੰਗਾਂ ਦੇ ਉੱਪਰ ਵਾਲ ਹੁੰਦੇ ਨੇ, ਉਹਨਾਂ ਨੂੰ ਰਿਮੂਵ ਕਰਨ ਨੂੰ ਲੈ ਕੇ ਵੱਡੇ ਪੱਧਰ ਤੇ ਇੱਕ ਜਿਹੜੀ ਨਵੀਂ ਸੇਵਾ ਹੈ ਜਿਹੜੀ ਸ਼ੁਰੂ ਕਰਨ ਲੱਗ ਜਾ ਰਹੀ ਹੈ, ਨਵੀਂ ਇੱਕ ਪਲਾਨਿੰਗ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਦੇ ਵਿੱਚ ਇਹ ਹੈ ਕਿ ਲੋਕਾਂ ਦੇ ਜਿਹੜੇ ਟੈਕਸ ਦੇ ਪੈਸਿਆਂ ਦੇ ਵਿੱਚੋਂ ਜਿਹੜੀ ਇਹ ਸਰਕਾਰ ਦੇ ਵੱਲੋਂ, ਮਨੀਟੋਬਾ ਸਰਕਾਰ ਦੇ ਵੱਲੋਂ ਜਿਹੜਾ ਇਹਨਾਂ ਲੋਕਾਂ ਨੂੰ ਸਹੂਲਤ ਦਿੱਤੀ ਜਾਣੀ। ਹੁਣ ਤੱਕ ਇਹ ਸੇਵਾਵਾਂ ਕੁਝ ਡਰਮੈਟੋਲੋਜਿਸਟਾਂ ਦੇ ਰਾਹੀਂ ਕੁਝ ਕਰਵਾਈਆਂ ਜਾਂਦੀਆਂ ਸੀ, ਪਰ ਹੁਣ ਸਰਕਾਰ ਦੇ ਵੱਲੋਂ ਵੱਡੇ ਪੈਮਾਨੇ ਦੇ ਉੱਪਰ ਇਹ ਸੇਵਾਵਾਂ ਦੇਣ ਦੇ ਲਈ ਨਵੀਂ ਯੋਜਨਾ ਬਣਾਈ ਜਾ ਰਹੀ ਹੈ ਤੇ ਸਰਕਾਰ ਦੇ ਵੱਲੋਂ ਇੱਕ ਰਿਕੁਐਸਟ ਆਫ ਇਨਫੋਰਮੇਸ਼ਨ ਰਾਹੀਂ ਜਾਰੀ ਕਰਕੇ ਸੂਬੇ ਭਰ ਦੇ ਵਿੱਚ ਹੇਅਰ ਰਿਮੂਵਲ ਵਾਲੀ ਜਿਹੜੀ ਸੇਵਾ ਦੇਣ ਦੇ ਲਈ ਜਾਣਕਾਰੀ ਮੰਗੀ ਗਈ ਅਤੇ ਇਸ ਦਸਤਾਵੇਜ਼ ਦੇ ਵਿੱਚ ਜਿਨਸੀ ਅੰਗਾਂ ਦੇ ਵਿੱਚ ਖਾਸ ਤੌਰ ਤੇ ਹੱਥਾਂ ਦੇ ਉੱਪਰ ਹੇਅਰ ਹਟਾਉਣਾ ਲਾਜ਼ਮੀ ਦੱਸਿਆ ਗਿਆ, ਕਿਉਂਕਿ ਜੈਂਡਰ ਫਿਰ ਅਫਰਮੇਸ਼ਨ ਸਰਜਰੀ ਤੋਂ ਪਹਿਲਾਂ ਕਰਨਾ ਪੈਂਦਾ। ਦੂਜੇ ਪਾਸੇ ਇਹ ਵੀ ਗੱਲ ਹੈ ਕਿ ਜਿਹੜਾ PCOS ਵਾਲੀਆਂ ਔਰਤਾਂ ਨੇ, ਜਿਨ੍ਹਾਂ ਦੇ ਮੂੰਹ ਦੇ ਉੱਪਰ ਬਹੁਤ ਜ਼ਿਆਦਾ ਵਾਲ ਆ ਜਾਂਦੇ ਨੇ, ਜਾਂ ਫਿਰ ਇਹ ਜਿਹੜੀ ਇਹ ਸੇਵਾ ਉਸ ਦੇ ਵਿੱਚ ਕਵਰ ਨਹੀਂ ਹੋਵੇਗੀ, ਕਿਉਂਕਿ ਇਸ ਨੂੰ ਗੈਰ ਜ਼ਰੂਰੀ ਮੰਨਿਆ ਗਿਆ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜਾ ਹੁਣ ਇੱਕ ਮਨੀਟੋਬਾ ਸਰਕਾਰ ਦੇ ਵੱਲੋਂ ਉਹਨਾਂ ਲੋਕਾਂ ਦੇ ਲਈ ਵੱਡਾ ਐਲਾਨ ਕੀਤਾ ਜਿਹੜੇ ਕਿ ਆਪਣਾ ਜੈਂਡਰ ਚੇਂਜ ਕਰਾਉਂਦੇ ਨੇ, ਮੇਲ ਤੋਂ ਫੀਮੇਲ ਦੇ ਵਿੱਚ ਜਾਂਦੇ ਨੇ, ਜਿਹੜੇ ਖਾਸ ਤੌਰ ਤੇ ਉਹਨਾਂ ਨੂੰ ਜਿਹੜੇ ਫਿਰ ਹੱਥਾਂ ਦੇ ਜਿਹੜੇ ਚਿਹਰੇ ਦੇ ਜਾਂ ਫਿਰ ਛਾਤੀ ਦੇ, ਪਿੱਠ ਦੇ ਜਿਹੜੇ ਲੋਕਾਂ ਨੂੰ ਫਿਰ ਆਪਣੇ ਚਿਹਰੇ ਦੇ ਜਿਹੜੇ ਹੇਅਰ ਨੇ ਉਹ ਰਿਮੂਵ ਕਰਾਉਣੇ ਪੈਂਦੇ ਨੇ, ਤਾਂ ਉਹਨਾਂ ਦੇ ਲਈ ਸਰਕਾਰ ਇੱਕ ਵੱਡੇ ਪੱਧਰ ਤੇ ਪਲਾਨਿੰਗ ਬਣਾ ਰਹੀ ਹੈ, ਜਿਸ ਇਸ ਪਲਾਨਿੰਗ ਦੇ ਵਿੱਚ ਇੱਕ ਵੱਡਾ ਐਲਾਨ ਕਰ ਰਹੀ ਹੈ ਕਿ ਵੱਡੇ ਪੈਮਾਨੇ ਦੇ ਉੱਪਰ ਇਹ ਸੇਵਾ ਸ਼ੁਰੂ ਕਰੀ ਜਾਣੀ ਹੈ। ਲੋਕਾਂ ਦੇ ਟੈਕਸ ਦੇ ਪੈਸਿਆਂ ਦੇ ਵਿੱਚੋਂ ਲੋਕਾਂ ਨੂੰ ਇਹ ਸਹੂਲਤ ਦਿੱਤੀ ਜਾਣੀ ਹੈ, ਜਿਸ ਦੇ ਵਿੱਚ ਕਿ ਜਿਹੜਾ ਖਾਸ ਦੇ ਤੌਰ ਤੇ ਜਿਹੜਾ ਇਹ ਜਿਹੜੇ ਲੇਜ਼ਰ ਦੇ ਨਾਲ ਜਾਂ ਫਿਰ ਇਹ ਜਿਹੜੇ ਜੋ ਇਲੈਕਟ੍ਰੋਸਿਸ ਦੇ ਨਾਲ ਜਿਹੜੇ ਵਾਲ ਨੇ ਹਮੇਸ਼ਾ ਦੇ ਲਈ ਉਤਾਰ ਦਿੱਤੇ ਜਾਣਗੇ।